ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਿਵਾਜ। ਸਤਿਗੁਰ ਜੀਆਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੱਕ ਜੋ ਇਤਿਹਾਸ ਧੰਨ ਗੁਰੂ ਨਾਨਕ ਦੇਵ ਸਾਹਿਬ ਜੀਆਂ ਦਾ ਆਪਾਂ ਸੁਣਿਆ ਹੈ, ਰੋਹੇਲ ਖੰਡ ਦੇ ਵਿੱਚ ਮਹਾਰਾਜ ਨੇ ਕਿਰਪਾ ਕਰਕੇ ਰੋਹੇਲਿਆਂ ਨੂੰ ਬੰਦਿਆਂ ਦੀ ਖਰੀਦ ਵੇਚ, ਗੁਲਾਮ ਬਣਾ ਕੇ ਇੱਕ ਤੋਂ ਦੂਜੇ, ਦੂਜੇ ਤੋਂ ਤੀਜੇ ਥਾਂ ਵੇਚਣ ਦੀ ਇਹ ਭੈੜੀ ਬਾਦੀ ਤੋਂ ਵਰਜ ਕੇ ਔਰ ਉਹਨਾਂ ਨੂੰ ਸੁਮੱਤ ਲਾ ਕੇ ਆਪ ਤਿੰਨ ਵਾਰ ਗੁਰੂ ਮਹਾਰਾਜ ਦੇ ਵਿਕਣ ਦਾ ਕੌਤਕ ਆਪਾਂ ਸੁਣਿਆ। ਉਪਰੰਤ ਕੱਲ੍ਹ ਸੁਣਿਆ ਕਿ ਜਿਹੜੀ ਟਿੱਬੀ ਉੱਤੇ ਗੁਰੂ ਮਹਾਰਾਜ ਜੀ ਬੈਠ ਕਰਕੇ ਭਾਈ ਮਰਦਾਨਾ ਜੀ ਨੂੰ ਉਹਨਾਂ ਨੇ ਕਿਹਾ ਸੀ, ਸਾਡੇ ਤੋਂ ਕੁਝ ਦੇਰ ਲਈ ਵਿਛੜ ਜਾ, ਉਸੇ ਟਿੱਬੀ ਤੇ ਮਹਾਰਾਜ ਬੈਠੇ ਆ। ਉੱਥੇ ਹੀ ਭਾਈ ਮਰਦਾਨਾ ਜੀ ਪਹੁੰਚ ਗਏ। ਮਹਾਰਾਜ ਜੀ ਦੇ ਦਰਸ਼ਨ ਕੀਤੇ, ਬਹੁਤ ਪਿਆਰ ਕੀਤਾ ਤੇ ਨਾਲ ਬੈਰਾਗ ਵਿੱਚ ਆ ਕੇ ਬੇਨਤੀ ਕੀਤੀ, ਪਾਤਸ਼ਾਹ ਜੀ, ਬੇਬੇ ਨਾਨਕੀ ਯਾਦ ਕਰ ਰਹੀ ਆ, ਉਹਦੀ ਸੱਧਰ ਨੂੰ ਪੂਰਾ ਕਰੋ, ਦਰਸ਼ਨ ਦਿਓ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਭਾਈ ਮਰਦਾਨੇ ਦੇ ਸੀਸ ਉੱਤੇ ਹੱਥ ਰੱਖਿਆ ਔਰ ਸਤ ਕਰਤਾਰ ਕਹਿੰਦਿਆਂ ਹੋਇਆਂ ਪਲਕ ਝਪਕਣ ਦੇ ਸਮੇਂ ਦੇ ਵਿੱਚ ਹੀ ਸਤਿਗੁਰੂ ਮਹਾਰਾਜ ਸੁਲਤਾਨਪੁਰ ਲੋਧੀ ਪਹੁੰਚ ਗਏ, ਮਰਦਾਨਾ ਜੀ ਨੂੰ ਨਾਲ ਲੈ ਕੇ ਸੁਰਤ ਕਰਕੇ ਪਹੁੰਚ ਗਏ। ਔਰ ਜਦੋਂ ਘਰ ਵਿੱਚ ਪਹੁੰਚੇ ਬੇਬੇ ਨਾਨਕੀ ਨੂੰ ਦਰਸ਼ਨ ਦੇਣ ਵਾਸਤੇ, ਤਾਂ ਅੱਜ ਬੇਬੇ ਨਾਨਕੀ ਨੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਨਾਲ ਜਿਹੜਾ ਆਪਣਾ ਭਰਾਵਾਂ ਤੇ ਭੈਣਾਂ ਵਾਲਾ ਨਾਤਾ ਸੀ, ਉਹਦੀ ਥਾਂ ਤੇ ਇੱਕ ਗੁਰੂ ਤੇ ਸਿੱਖ ਵਾਲੇ ਨਾਤੇ ਦੀ ਪਛਾਣ ਕੀਤੀ। ਕਿਉਂਕਿ ਜਿਹੜੇ ਦੁਨਿਆਵੀ ਨਾਤੇ ਆ, ਭੈਣਾਂ ਭਰਾਵਾਂ ਦਾ ਬਹੁਤ ਪਿਆਰ ਹੁੰਦਾ ਹੈ, ਧੀਆਂ ਪੁੱਤਾਂ ਦੇ ਨਾਲ ਮਾਪਿਆਂ ਦਾ ਬੜਾ ਪਿਆਰ ਹੁੰਦਾ ਹੈ, ਭਰਾਵਾਂ ਦਾ ਬੜਾ ਪਿਆਰ ਹੁੰਦਾ ਹੈ, ਮਿੱਤਰਾਂ ਦੋਸਤਾਂ ਨਾਲ ਵੀ ਪਿਆਰ ਹੁੰਦਾ ਹੈ। ਪਰ ਇਹ ਦੁਨਿਆਵੀ ਰਿਸ਼ਤੇ ਨਾਤੇ ਸੰਗਤ ਜੀ ਕੱਚੇ ਆ, ਇਹ ਜਿਉਂਦਿਆਂ ਜਿਉਂਦਿਆਂ ਦੇ ਨਾਤੇ ਆ। ਲੇਕਿਨ ਜਿਹੜਾ ਸਵੱਛ, ਸਾਫ਼, ਨਿਰਮਲ ਤੇ ਅਖੀਰ ਤੱਕ ਨਿਭਣ ਵਾਲਾ ਨਾਤਾ ਹੈ, ਉਹ ਗੁਰੂ ਤੇ ਗੁਰੂ ਕੀ ਸਿੱਖ ਦਾ ਹੈ। ਤੋ ਭੈਣ ਨਾਨਕੀ ਨੇ ਅੱਜ ਆਪਣੇ ਆਪ ਨੂੰ ਗੁਰੂ ਮਹਾਰਾਜ ਜੀ ਦੀ ਸਿੱਖ ਸਮਝਦਿਆਂ ਤੇ ਸਤਿਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ।
ਇਹ ਪਹਿਲੀ ਵਾਰ ਆਪਾਂ ਇਤਿਹਾਸ ਵਿੱਚ ਸੁਣਿਆ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਚਰਨਾਂ ਤੇ ਭੈਣ ਨਾਨਕੀ ਨੇ ਮੱਥਾ ਟੇਕਿਆ। ਫਿਰ ਭੈਣ ਨਾਨਕੀ ਦੇ ਸਤਿਕਾਰਯੋਗ ਪਤੀ ਜੀ ਜੈ ਰਾਮ ਜੀ, ਉਹ ਵੀ ਆਏ, ਉਹਨਾਂ ਨੇ ਵੀ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ। ਨਹੀਂ ਦੇਖੋ, ਰਿਸ਼ਤਾ ਤਾਂ ਆਪਸ ਵਿੱਚ ਕੀ ਸੀ ਉਹਨਾਂ ਦਾ, ਪਰ ਜੈ ਰਾਮ ਜੀ ਨੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਬਹੁਤ ਲੰਮਾ ਸਮਾਂ ਸਿਰ ਰੱਖ ਕੇ ਨਮਸਕਾਰਾਂ ਹੀ ਕਰੀ ਗਏ, ਨਮਸਕਾਰਾਂ ਹੀ ਕਰੀ ਗਏ। ਤੇ ਫਿਰ ਨਗਰ ਦੇ ਵਿੱਚ ਖਬਰ ਹੋਈ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ ਆ, ਤਾਂ ਨਗਰ ਦੀ ਸੰਗਤ ਹੁੰਮ ਹੁਮਾ ਕੇ ਪੁੱਜੀ, ਕਥਾ ਕੀਰਤਨ ਹੁੰਦਾ ਰਿਹਾ। ਇੱਕ ਦਿਨ ਤੇ ਇੱਕ ਰਾਤ ਮਹਾਰਾਜ ਉੱਥੇ ਰਹੇ। ਉਪਰੰਤ ਭੈਣ ਨਾਨਕੀ ਤੋਂ ਵਿਦਾ ਲੈ ਕੇ ਫੇਰ ਮਰਦਾਨੇ ਨੂੰ ਮਹਾਰਾਜ ਜੀਆਂ ਨੇ ਸੀਸ ਉੱਤੇ ਹੱਥ ਰੱਖ ਕੇ ਆਖਿਆ, ਸਤ ਕਰਤਾਰ। ਮਹਾਰਾਜ ਜੀ ਮਰਦਾਨੇ ਨੂੰ ਲੈ ਕਰਕੇ ਦੁਬਾਰਾ ਫੇਰ ਰੋਹੇਲਖੰਡ ਦੇ ਵਿੱਚ ਇੱਕ ਪਲਕ ਝਪਕਣ ਦੇ ਸਮੇਂ ਦੇ ਵਿੱਚ ਹੀ ਪਹੁੰਚ ਗਏ। ਮਤਲਬ ਸਰੀਰ ਕਰਕੇ ਵੀ ਪਹੁੰਚੇ ਮਹਾਰਾਜ, ਸੁਰਤ ਕਰਕੇ ਵੀ ਪਹੁੰਚੇ, ਪਲਾਂ ਦੇ ਵਿੱਚ ਮਹਾਰਾਜ ਪਹੁੰਚ ਗਏ। ਸੋ ਇੱਥੋਂ ਤੱਕ ਇਤਿਹਾਸ ਆਪਾਂ ਸਰਵਣ ਕੀਤਾ। ਆਓ ਜੀ, ਅੱਗੇ ਦਾ ਇਤਿਹਾਸ ਸਰਵਣ ਕਰੀਏ। ਪਹਿਲਾਂ ਪੰਜ ਵਾਰ ਸਤਿਨਾਮ ਵਾਹਿਗੁਰੂ ਜਪੋ। ਜਪੋ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸੋ ਅੱਜ ਦੇਖੋ, ਸਵੇਰ ਦਾ ਵੇਲਾ ਹੈ। ਇਸ ਬਿਆਸ ਦੇ ਕਿਨਾਰੇ ਇੱਕ ਮਾਈ ਬੈਠੀ ਹੈ, ਬਿਆਸ ਦਰਿਆ ਦੇ। ਨਦੀ ਦੇ ਤਰੰਗਾਂ ਨੂੰ ਤੱਕਦੀ ਤੱਕਦੀ ਗੱਲੀਂ ਲੱਗ ਜਾਂਦੀ ਹੈ ਤੇ ਆਖਦੀ ਹੈ, ਗੱਲਾਂ ਕਿਹਦੇ ਨਾਲ ਲੱਗ ਗਈ? ਗੱਲਾਂ ਕਰਨ ਵਾਸਤੇ ਉੱਥੇ ਕੋਈ ਮਾਈ ਨਹੀਂ ਹੈਗੀ, ਨਦੀ ਦੇ ਨਾਲ ਗੱਲਾਂ ਕਰਦੀ ਹੈ ਉਹ ਮਾਈ। ਕਹਿੰਦੀ ਹੈ, ਨਦੀਏ, ਵਾਹ ਵਾਹ, ਤੇਰਾ ਜਿਗਰਾ ਕੈਸਾ ਹੈ, ਇੱਕ ਰਸ ਰਹਿੰਦਾ ਹੈ। ਸਦੀਆਂ ਲੰਘ ਗਈਆਂ, ਯੁੱਗ ਬੀਤ ਗਏ, ਤੂੰ ਉਸੇ ਰੁਖ ਵਹਿ ਰਹੀ ਹੈ। ਤੇਰੇ ਕਿਨਾਰੇ ਤੇ ਕਈ ਹੱਸੇ, ਕਈ ਰੋਏ, ਪਰ ਤੂੰ ਮੌਜਾਂ ਮਾਣਦੀ ਟੁਰ ਰਹੀ ਹੈ। ਦੇਖ, ਮੈਂ ਸੁਹਾਗਵੰਤੀ ਹਾਂ, ਲੋਕੀ ਮੈਨੂੰ ਆਖਦੇ ਹਨ ਤੂੰ ਭਾਗਾਂ ਵਾਲੀ ਹੈ, ਪਰ ਬਰਸਾਂ ਦੇ ਬਰਸ ਬੀਤ ਗਏ ਨੇ, ਮੈਨੂੰ ਸੁਹਾਗ ਦੇ ਦਰਸ਼ਨ ਤੱਕ ਨਹੀਂ ਹੋਏ।
ਮੈਂ ਕੇਹੀ ਭਾਗਾਂ ਵਾਲੀ ਹਾਂ, ਜਿਸ ਨਾਲ ਕਦੇ ਸੁਹਾਗ ਨੇ ਨਾ ਦਿਲ ਦੀ ਲਈ ਤੇ ਨਾ ਦਿਲ ਦੀ ਦਿੱਤੀ। ਜੇ ਕਦੇ ਬੋਲੇ ਤਾਂ ਇਹ ਬੋਲੇ ਕਿ ਸੰਸਾਰ ਤੇ ਮਾਲ ਜਮ੍ਹਾਂ ਨਾ ਕਰ, ਇਹ ਛੱਡਣਾ ਪੈਂਦਾ ਹੈ। ਜੇ ਮਾਲ ਜਮ੍ਹਾਂ ਕਰੀਏ ਤਾਂ ਇੱਥੇ ਚੋਰ ਪੈਂਦੇ ਐ, ਇਕੱਠੇ ਕੀਤੇ ਧਨ ਦਾ ਤੌਖਲਾ ਰਹਿੰਦਾ। ਉੱਪਰਲਾ ਧਨ ਜੋੜ ਜਿਹੜਾ ਤੇਰੇ ਨਾਲ ਨਿਭੇ। ਇਹ ਮੇਰੇ ਸੁਹਾਗ ਦਾ ਮੇਰੇ ਨਾਲ ਹੱਸ ਬੋਲਣਾ ਤੇ ਰਲ ਕੇ ਬੈਠਣਾ, ਬਸ ਇੰਨਾ ਕੁ ਹੈ। ਪਰ ਹੱਛਾ, ਤੋੜੇ ਦਰਸ਼ਨ ਤਾਂ ਹੁੰਦਾ ਸੀ, ਤਾਂਘ ਨਾਲ ਸੱਜਰੀ ਰੋਟੀ ਤਾਂ ਪਕਾ ਬੈਠਦੀ ਸੀ, ਹੁਣ ਤਾਂ ਇਸ ਹਾਲੋਂ ਵੀ ਗਈ। ਕਿੰਨੇ ਬਰਸ, 12 ਕਿ ਵੱਧ ਘੱਟ। ਹਾਏ ਰੱਬਾ, ਜੁੱਗ ਬੀਤ ਗਿਆ। ਮੈਨੂੰ ਸਾਕ ਸੰਬੰਧੀ ਮੱਤਾਂ ਦਿੰਦੇ ਐ, ਤੇਰਾ ਪਤੀ ਵਿੱਚ ਪਿਆਰ ਨਹੀਂ। ਜੇ ਪਿਆਰ ਨਾ ਹੁੰਦਾ, ਮੈਂ ਨਿਖੁੱਟੀ ਰੋ ਰੋ ਕੇ ਫਾਵੀ ਕਿਉਂ ਹੋ ਜਾਂਦੀ? ਇੱਕ ਇੱਕ ਦਿਨ ਜੁੱਗ ਜੁੱਗ ਦੇ ਜਿੰਨਾ ਲੰਮਾ ਕਿਉਂ ਲੱਗਦਾ? ਮੇਰੇ ਕਾਲਜੇ ਨੂੰ ਖੋਹ ਕਿਉਂ ਪੈਂਦੀ? ਮੇਰੀਆਂ ਅੱਖਾਂ ਪਰਨਾਲੇ ਕਿਉਂ ਬਣਦੀਆਂ? ਮੈਨੂੰ ਜਿਸ ਦਿਨ ਦੇ ਸਰਤਾਜ ਜੀ ਪਰਦੇਸ ਸਿਧਾਏ ਆ, ਅੰਨ ਸਵਾਦ ਨਹੀਂ ਲੱਗਦਾ, ਪਾਣੀ ਮੈਨੂੰ ਠੰਡ ਨਹੀਂ ਪਾਉਂਦਾ। ਵਿਛੋੜੇ ਵੇਲੇ ਮੈਂ ਕਿੰਨਾ ਰੁੰਨੀ, ਕਿੰਨੀਆਂ ਮਿੰਨਤਾਂ ਕੀਤੀਆਂ, ਹਾਵੇ ਲਏ, ਤਰਲੇ ਕੱਢੇ, ਪਰ ਉਹਨਾਂ ਨੇ ਇੱਕੋ ਹੀ ਨਾਂਹ ਫੜੀ ਰੱਖੀ ਤੇ ਆਖਿਆ, ਅਸਾਂ ਆਪਣੇ ਮਾਲਕ ਦੀ ਨੌਕਰੀ ਤੇ ਜਾਣਾ ਹੈ, ਤੇਰਾ ਉੱਥੇ ਕੰਮ ਨਹੀਂ, ਮੈਂ ਇਕੱਲਿਆਂ ਹੀ ਜਾਣਾ ਹੈ। ਸੋ ਨੌਕਰੀਆਂ ਤੇ ਗਏ ਨਿੱਤ ਦੇ ਮੁਹਿੰਮੀਏ ਵੀ 12 ਵਰ੍ਹਿਆਂ ਵਿੱਚ ਸੱਤ-ਸੱਤ ਫੇਰੇ ਘਰੇ ਪਾ ਗਏ। ਖਬਰੇ ਕਿਸੇ ਡਾਢੇ ਮਾਲਕ ਦੀ ਨੌਕਰੀ ਹੈ ਜੋ ਮੇਰੇ ਕੰਤ ਨੂੰ ਕਦੇ ਵੀ ਛੁੱਟੀ ਨਹੀਂ ਲੱਭਦੀ। ਪਰ ਨਹੀਂ, ਮਾਲਕ ਦੇ ਕੀ ਵੱਸ। ਮੇਰੇ ਮਾਲਕ ਜੀ ਦੇ ਵਿੱਚ ਘਰ ਨਾਲ ਮੋਹ ਹੀ ਨਹੀਂ। ਉਹਨਾਂ ਨੂੰ ਤਾਂ ਪਹਿਲੇ ਦਿਨੋਂ ਹੀ ਘਰ ਦੀ ਡੂਮਣਾ ਨਹੀਂ ਪਈ। ਕੋਈ ਕੀ ਕਰੇ, ਸਭ ਕੁਝ ਲਿਖਤਾਂ ਦੇ ਵੱਸ ਹੈ। ਕਹਿੰਦੇ ਹਨ, ਮੈਂ ਪਤੀ ਨਾਲ ਪਿਆਰ ਨਹੀਂ ਕੀਤਾ। ਨਿਖੁੱਟੀ ਦਾ ਬਾਲ-ਬਾਲ ਪਿਆਰ ਨਾਲ ਪਰੋਤਾ ਪਿਆ ਹੈ। ਅਨੋਖੇ ਪੀਆ ਨੂੰ ਅਨੋਖੀ ਤਰ੍ਹਾਂ ਪਿਆਰ ਕਰਨ ਦੀ ਅਟਕਲ ਨਹੀਂ ਆਈ। ਮੈਂ ਉਸ ਦੇ ਅੰਦਰਲੇ ਤੋਂ ਅਜਾਣ, ਕੀ ਜਾਣਾਂ। ਹਾਂ, ਹੇ ਬਿਆਸਾ ਦਰਿਆ, ਕਦੇ ਮੇਰੀ ਵੀ ਆਸ ਪੂਰੀ ਕਰ ਦੇ, ਤੇਰੇ ਤੇ ਘਿਓ ਦੇ ਦੀਵੇ ਬਾਲ ਕੇ ਤਾਰਾਂ। ਕਦੇ ਮੇਰੇ ਪਤੀ ਜੀ ਵੀ ਮੁਹਾਰਾ ਮੋੜ ਲੈਣ, ਕਦੇ ਘਰ ਪੈਰ ਪਾ ਲੈਣ, ਕਦੇ ਮੈਂ ਸੁਲੱਖੀ ਵੀ ਭਾਗ ਸੁਲੱਖਣੀ ਹੋਵਾਂ। ਇਉਂ ਕਹਿੰਦਿਆਂ ਉਸ ਮਾਈ ਦੇ ਨੈਣ ਛਮਾ ਛਮ ਭਰ ਆਏ। ਕੋਲ ਕੋਈ ਰੋਂਦੀ ਨੂੰ ਚੁੱਪ ਕਰਾਉਣ ਵਾਲਾ ਤਾਂ ਨਹੀਂ ਸੀ, ਇਸ ਕਰਕੇ ਦਿਲ ਖੋਲ੍ਹ ਕੇ ਰੋਈ।
ਇਸੇ ਕਰਕੇ ਅੱਜ ਘਰੋਂ ਦੂਰ ਨਿਕਲ ਆਈ ਹੈ ਤੇ ਉਜਾੜ ਵਿੱਚ ਆ ਕੇ ਬੈਠੀ ਹੈ, ਤਾਂ ਜੋ ਦਿਲ ਦਾ ਗੱਚ ਰੱਜ ਕੇ ਕੱਢ ਕੇ ਰੋ ਲਵਾਂ। ਰੋਂਦੀ ਰੋਂਦੀ ਦੇ ਨੈਣ ਮੁੰਦ ਗਏ। ਰੋਣ ਨੇ ਸੰਗੀਤ ਦੀ ਸ਼ਕਲ ਧਾਰ ਲਈ ਤੇ ਬਿਰਹੇ ਦੀ ਸੂਰਤ ਛਿੜ ਪਈ। ਉਹ ਭਾਵ ਜੋ ਉਸ ਵੇਲੇ ਲਿਖੇ ਗਏ, ਕੁਝ ਏਦਾਂ ਸਨ। ਨਾ ਜੀਵਾਂ ਨਾ ਮੋਈ ਮੁੱਕੀ, ਤੱਕ ਤੱਕ ਰਾਹਾਂ ਥੱਕੀ। ਸੁੱਕ ਸੁੱਕ ਨਦੀਆਂ ਥੱਲੇ ਗਈਆਂ, ਮੈਂ ਸਿੱਕ ਸਿੱਕ ਮਰ ਮਰ ਚੁੱਕੀ। ਬੱਧੀ ਆਸ ਮਿਲਣ ਦੀ ਹੁਣ ਤੱਕ, ਰੋ ਰੋ ਕੇ ਅੱਖ ਸੁੱਕੀ। ਆ ਸਾਈਆਂ ਹੁਣ ਮੋੜ ਮੁਹਾਰਾਂ, ਬਖਸ਼ ਜੇ ਭੁੱਲੀ ਚੁੱਕੀ। ਉਹ ਮਾਈ ਇਉਂ ਬੇਨਤੀਆਂ ਕਰ ਰਹੀ ਹੈ ਗਾ ਕੇ। ਨਾਲ ਗਾਇਆ, ਬਿਰਹੋਂ ਨੇ ਮਾਰੀਆਂ ਮੈਂ ਕਿਧਰੋਂ ਨਾ ਸਾਰ ਆਈ, ਆ ਕੇ ਕਦੀ ਕਿਸੇ ਨਾ ਕੰਨੀਂ ਬਲੇਲ ਪਾਈ। ਮੂਰਖ ਅਜਾਣ ਭਾਰੀ, ਜਾਣਾ ਨਾ ਸਾਰ ਕੋਈ। ਪ੍ਰੀਤਮ ਰਿਝਾ ਨਾ ਸਕੀ, ਲੀਤਾ ਜਨਮ ਅਜਾਈਂ। ਔਗਣ ਭਰੀ ਨਿਮਾਣੀ, ਕੋਈ ਨਾ ਸਾਰ ਜਾਣਾ। ਐ ਪਰ ਪਿਆਰ ਖਿੱਚੀ, ਰੋਂਦੀ ਸਦਾ ਰਹਾਈ। ਪ੍ਰੇਮੀ ਜੋ ਪ੍ਰੇਮ ਕਰਦੇ, ਉਸ ਦੀ ਨਾ ਸਾਰ ਮੈਨੂੰ। ਮੇਰਾ ਹੈ ਕੰਤ ਮੇਰਾ, ਜੀ ਮਾਣ ਇਹ ਤਰਾਈ। ਦੁਨੀਆ ਨੂੰ ਤਾਰਿਆ ਤੈਂ, ਤਰਸਾਂ ਤੇ ਰਹਿਮਾਂ ਵਾਲੇ। ਤੜਫਾਂ ਦਿਨੇ ਤੇ ਰਾਤੀਂ, ਮੈਨੂੰ ਵੀ ਠੰਡ ਪਾਈਂ। ਤਾਰਨ ਗਏ ਜਗਤ ਨੂੰ, ਡੁੱਬਦੇ ਬਚਾਏ ਕਿੰਨੇ। ਡੁੱਬਦੀ ਮੈਂ ਮੋਹ ਤਰੰਗੀ, ਮੈਨੂੰ ਵੀ ਤਾਰ ਸਾਈਂ, ਮੈਨੂੰ ਵੀ ਤਾਰ ਸਾਈਂ, ਮੈਨੂੰ ਵੀ ਤਾਰ ਸਾਈਂ। ਇਹ ਗੀਤ ਵਿਛੋੜੇ ਦਾ, ਬਿਰਹੋਂ ਦਾ, ਉਹ ਮਾਈ ਗਾ ਰਹੀ ਹੈ। ਬੇਬੇ, ਆਹ ਕੇਡੇ ਪਿਆਰ ਦੇ ਦੋ ਅੱਖਰ ਹਨ।
ਬੇਬੇ ਸ਼ਬਦ ਦੋ ਅੱਖਰ ਹੀ ਨੇ, ਦੇਖੋ, ਦੋ ਬੱਬੇ ਲੱਗਦੇ ਆ, ਕਿੰਨੇ ਪਿਆਰ ਦੇ ਆ। ਉਂਝ ਤਾਂ ਇਹ ਪਿਆਰ ਭਰੇ ਸਨ ਹੀ, ਪਰ ਪਿਆਰ ਪੁੰਜ ਗੁਰੂ ਨਾਨਕ ਨੇ ਇਹ ਦੋ ਅੱਖਰ ਉਸ ਪਿਆਰ ਭਰੀ ਆਤਮਾ ਵਾਸਤੇ ਵਰਤੇ ਸਨ, ਜਿਸ ਵਰਗਾ ਸੁਭਾਗ ਕੋਈ ਬਿਰਲਾ ਹੁੰਦਾ ਹੈ। ਇਸ ਨੇ ਆਪਣੇ ਦੈਵੀ ਵੀਰ ਦੇ ਬੌਰੇ ਰੰਗ ਵਿੱਚ ਉਸ ਦੇ ਅਸਲੀ ਸਰੂਪ ਲੱਖ ਲਏ ਸਨ। ਲੱਖ ਲਏ ਮਤਲਬ ਸਮਝ ਲਏ ਸਨ। ਇਸ ਨੇ ਉਸ ਨੂੰ ਨਿਰੰਕਾਰ ਦੀ ਜੋਤੀ ਦਾ ਚਾਨਣਾ ਦਿੱਤਾ। ਬਾਲਪਣੇ ਦੀ ਖੇਡਾਂ ਤੋਂ ਹੀ ਸਿਆਣ ਲਿਆ ਸੀ। ਜਿਸ ਵੇਲੇ 20 ਰੁਪਈਆਂ ਦੇ ਨਾਲ ਅਭਿਆਗਤ ਪਾਲਣਾ ਕਰਨੇ ਪਰ ਪਿਤਾ ਜੀ ਉਸ ਪਾਰ ਬ੍ਰਹਮ ਦੇ ਨੂਰ ਨਾਲ ਭਰੇ ਚਿਹਰੇ ਅਰ ਅਰਸ਼ ਕੁਰਸ਼ ਦੇ ਰੰਗ ਨਾਲ ਭਖ ਭਖ ਕਰਦੇ ਮੁਖੜੇ ਉੱਤੇ ਕ੍ਰੋਧ ਭਰੀ ਦ੍ਰਿਸ਼ਟੀ ਪਾ ਰਹੇ ਸਨ ਤੇ ਸ੍ਰਿਸ਼ਟੀ ਦੇ ਪਦਾਰਥਾਂ ਦਾ ਮਾਲਕ ਹੁੱਤ ਕੀਤੇ ਬਿਨਾਂ ਝੱਲ ਰਿਹਾ ਸੀ। ਉਸ ਵੇਲੇ ਕਿਸੇ ਤੋਂ ਨਾ ਟਾਲਿਆ ਜਾਣ ਵਾਲਾ ਬਾਬੇ ਕਾਲੂ ਦਾ ਗੁੱਸਾ ਇਸੇ ਪਿਆਰੀ ਭੈਣ ਨੇ ਜਾ ਕੇ ਟਾਲਿਆ ਸੀ, ਜਿਹਨੂੰ ਬੇਬੇ ਕਿਹਾ ਗੁਰੂ ਨਾਨਕ ਸਾਹਿਬ ਜੀ ਨੇ। ਇਸ ਦੈਵੀ ਮੂਰਤ ਨੇ ਜਾ ਕੇ ਪਿਤਾ ਤੇ ਵੀਰ ਦੇ ਵਿਚਕਾਰ ਹੋ ਕੇ ਗਲਵੱਕੜੀ ਪਾ ਕੇ ਆਖਿਆ ਸੀ, ਬਾਪੂ ਜੀ, ਮੇਰੇ ਵੱਲ ਵੇਖ, ਘੋਲ ਘੱਤੇ 20 ਰੁਪਈਏ ਇਸ ਚੰਦ ਮੁਖ ਵੀਰ ਤੋਂ। ਇਸ ਪਿਆਰ ਦੇ ਸੋਮੇ ਨੂੰ ਗੁਰੂ ਨਾਨਕ ਨੇ ਬੇਬੇ ਕਹਿ ਕੇ ਸਾਰੀ ਉਮਰ ਯਾਦ ਕੀਤਾ। ਵੱਡੀ ਭੈਣ ਨੂੰ ਇੰਨਾ ਪਿਆਰ ਕੀਤਾ ਮਹਾਰਾਜ ਨੇ, ਬੇਬੇ ਕਹਿ ਕੇ ਬੁਲਾਉਂਦੇ ਮਹਾਰਾਜ ਜੀ। ਜਦ ਕਦੇ ਇਸ ਆਤਮਾ ਦੇ ਦਰਸ਼ਨ ਪਾਏ, ਗੁਰੂ ਨਾਨਕ ਨੇ ਆਖਿਆ, ਬੇਬੇ। ਜਦ ਕਦੇ ਇਹਨਾਂ ਦੋ ਅੱਖਰਾਂ ਨਾਲ ਬੁਲਾਈ ਜਾਣ ਵਾਲੀ ਪਵਿੱਤਰ ਆਤਮਾ ਨੇ ਆਖਿਆ, ਵੀਰ ਜੀ ਦਰਸ਼ਨ, ਤਾਂ ਬਲਿੱਖਾਂ ਚੀਰ ਕੇ ਗੁਰੂ ਨਾਨਕ ਆਇਆ ਤੇ ਆਖਿਆ, ਬੇਬੇ, ਅੱਜ ਦੇਖੋ, ਉਹ ਬੇਬੇ ਯਾਦ ਕਰ ਰਹੀ ਹੈ ਤੇ ਗੁਰੂ ਨਾਨਕ ਜੀ ਆਖ ਰਹੇ ਹਨ। ਕੀ ਕਹਿ ਰਹੇ ਨੇ? ਮਰਦਾਨੇ ਸੋ ਗਿਰਾਂ ਅਲਾਈ, ਕਿਉ ਯਾਦ ਭਗਨੀ ਮੁਝ ਤਾਈ। ਚੱਲ ਸੁਲਤਾਨਪੁਰੇ ਸੁਧ ਲੀਜੈ, ਬੇਬੇ ਜੀ ਕੀ ਖੁਸ਼ੀ ਕਰੀਜੈ। ਭਾਈ ਮਰਦਾਨੇ ਨੇ ਕਿਹਾ ਗੁਰੂ ਨਾਨਕ ਸਾਹਿਬ ਨੂੰ ਵੀ ਮਹਾਰਾਜ, ਚਲੋ ਸੁਲਤਾਨਪੁਰੇ ਬੇਬੇ ਨਾਨਕੀ ਨੂੰ ਮਿਲ ਕੇ ਆਈਏ ਆਪਾਂ। ਬੇਬੇ ਕਿੰਨਾ ਪਿਆਰਾ ਸ਼ਬਦ ਹੈ, ਜਿਹਦੀ ਖੁਸ਼ੀ ਲੈਣ ਲਈ ਗੁਰੂ ਨਾਨਕ ਜੀ ਤੁਰਦੇ ਹਨ। ਉਧਰ ਦੇਖੋ, ਬਿਆਸਾ ਤੋਂ ਪਾਰ ਸੁਲਤਾਨਪੁਰੇ ਵਿੱਚ ਆਪਣੇ ਘਰੇ ਬੈਠੀ ਬੇਬੇ ਵੀਰ ਜੀ ਨੂੰ ਯਾਦ ਕਰ ਰਹੀ ਹੈ ਤੇ ਉਹ ਵੀ ਬੇਨਤੀਆਂ ਕਰ ਰਹੀ ਹੈ। ਕਿਵੇਂ? ਹੇ ਵੀਰ ਤੇ ਹੇ ਗੁਰੂ ਜੀ, ਜੀ ਦਾਨ ਦੇਵਨਹਾਰ ਜੀ, ਹੇ ਬਿਰਦ ਪਾਲਕ ਪ੍ਰਭੂ ਜੀ, ਭਵ ਸਿੰਧ ਤਾਰਨਹਾਰ ਜੀ, ਕਈ ਜੁਗ ਜਾਪਣ ਜਿਵੇਂ ਹੋ ਗਏ, ਦਰਸ਼ਨ ਇਲਾਹੀ ਕੀਤਿਆਂ, ਹੈ ਹੋਰ ਝਾਲ ਨਾ ਜਾਏ ਝੱਲੀ, ਆ ਲਓ ਹੁਣ ਸਾਰ ਜੀ।
ਕਰੁਣਾ ਕਰੋ ਹੇ ਪ੍ਰਭੂ ਜੀ, ਕਰ ਮਿਹਰ ਆਓ ਵੀਰ ਜੀ। ਨਿਜ ਬਿਰਦ ਪਾਵਣ ਹਾਰ ਜੀ, ਆਪੇ ਉਬਾਰਨ ਹਾਰ ਜੀ। ਇਹ ਬੇਨਤੀਆਂ ਬੇਬੇ ਜੀ ਕਰ ਰਹੇ ਹਨ। ਪਤਾ ਨਹੀਂ ਕਿੰਨਾ ਕੁ ਚਿਰ ਹੋਰ ਵੈਰਾਗ ਕਰਨਾ ਸੀ ਕਿ ਬੇਬੇ ਜੀ ਦੇ ਪੁੱਤਰ ਸ੍ਰੀ ਚੰਦ ਜੀ ਭੱਜੇ ਭੱਜੇ ਆਏ। ਆ ਕੇ ਆਖਣ ਲੱਗੇ, ਅੰਮੀ ਜੀ, ਅੱਜ ਮਾਤਾ ਜੀ ਸਵੇਰ ਦੇ ਦਰਿਆ ਵੱਲ ਗਏ, ਅਜੇ ਤੱਕ ਘਰੇ ਨਹੀਂ ਮੁੜੇ। ਮਾਤਾ ਜੀ ਕਿਹਨੂੰ ਕਿਹਾ ਭਲਾ? ਬੇਬੇ ਨਾਨਕੀ ਦੇ ਵੱਡੇ ਸਪੁੱਤਰ ਬਾਬਾ ਸ੍ਰੀ ਚੰਦ ਜੀ ਮਹਾਰਾਜ। ਉਹਨਾਂ ਨੇ ਦੱਸਿਆ ਵੀ ਅੱਜ ਮਾਤਾ ਜੀ ਸਵੇਰ ਦੇ ਗਏ ਆ ਦਰਿਆ ਬੰਨੀ, ਬਿਆਸਾ ਦਰਿਆ ਬੰਨੀ, ਹਜੇ ਤੱਕ ਵਾਪਸ ਨਹੀਂ ਮੁੜੇ। ਕਿਹਨੂੰ ਕਿਹਾ? ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਧਰਮ ਸੁਪਤਨੀ, ਮਹਾਰਾਜ ਜੀਆਂ ਦੇ ਮਹਿਲ ਮਾਤਾ ਸੁਲੱਖਣੀ, ਜਿਹੜੇ ਦਰਿਆ ਦੇ ਕਿਨਾਰੇ ਤੇ ਬੈਠ ਕੇ ਯਾਦ ਕਰ ਰਹੇ ਸੀ, ਜਿਹੜੇ ਕਹਿੰਦੇ ਸੀ, ਲੋਕ ਮੈਨੂੰ ਕਹਿੰਦੇ ਆ ਵੀ ਤੂੰ ਸੁਹਾਗਵੰਤੀ ਐ, ਪਰ 12 ਬਰਸ ਹੋ ਗਏ ਮੇਰਾ ਸੁਹਾਗ ਹਜੇ ਵਾਪਸ ਨਹੀਂ ਮੁੜਿਆ। ਹੋਰ ਲੋਕਣੀਆਂ ਦੇ ਸੁਹਾਗ ਵੀ ਜਾਂਦੇ ਆ ਨੌਕਰੀ ਕਰਨ ਵਾਸਤੇ, 12 ਸਾਲਾਂ ਵਿੱਚ ਸੱਤ-ਸੱਤ, ਪੰਜ-ਪੰਜ, ਸੱਤ-ਸੱਤ ਵਾਰੀ ਘਰੇ ਆ ਜਾਂਦੇ ਆ ਉਹ, ਜਿਹੜੇ ਫੌਜੀ ਨੌਕਰੀਆਂ ਕਰਦੇ ਆ। ਪਰ ਕਹਿੰਦੀ ਵੀ ਮੇਰਾ ਪਤੀ 12 ਸਾਲਾਂ ਦੇ ਵਿੱਚ ਇੱਕ ਵਾਰੀ ਵੀ ਵਾਪਸ ਨਹੀਂ ਮੁੜਿਆ। ਉਹਦਾ ਮਾਲਕ ਪਤਾ ਨਹੀਂ ਕਿੰਨਾ ਕੁ ਕਰੜਾ ਹੈ, ਜਿਹੜਾ ਉਹਨੂੰ ਛੁੱਟੀ ਨਹੀਂ ਦਿੰਦਾ। ਉਹ ਕੌਣ ਹੈ? ਮਾਤਾ ਸੁਲੱਖਣੀ ਜੀ। ਉਹ ਦਰਿਆ ਦੇ ਕਿਨਾਰੇ ਤੇ ਬਹਿ ਕੇ ਯਾਦ ਕਰ ਰਹੇ ਆ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ। ਇਧਰੋਂ ਬਾਬਾ ਸ਼੍ਰੀ ਚੰਦ ਜੀ ਨੇ ਦੱਸਿਆ ਬੇਬੇ ਨਾਨਕੀ ਨੂੰ, ਅਜੇ ਤੱਕ ਘਰ ਨਹੀਂ ਮੁੜੇ, ਸ਼ਾਹ ਵੇਲਾ ਹੋ ਗਿਆ। ਇਹ ਸੁਣ ਕੇ ਬੇਬੇ ਤਰਬਕ ਕੇ ਉੱਠੀ, ਕਲੇਜੇ ਨੂੰ ਧੂਹ ਪਈ। ਫਿਰ ਇੱਕ ਦਾਸੀ ਤੇ ਇੱਕ ਨੌਕਰ ਨਾਲ ਲਿਆ ਔਰ ਸ੍ਰੀ ਚੰਦ ਜੀ ਸਮੇਤ ਦਰਿਆ ਵੱਲ ਨੂੰ ਹੋ ਤੁਰੀ। ਇੱਕ ਦਾਸੀ ਲੈ ਲਈ, ਇੱਕ ਨੌਕਰ ਲੈ ਲਿਆ, ਪੁੱਤਰ ਸ੍ਰੀ ਚੰਦ ਉਹ ਵੀ ਨਾਲ, ਚਾਰੇ ਜਾਣੇ ਤੁਰ ਪਏ। ਜਦ ਚੋਖਾ ਪੈਂਡਾ ਕਰਕੇ ਇੱਧਰ ਉੱਧਰ ਫਿਰ ਰਹੇ ਸੀ, ਲੱਭ ਰਹੇ ਸੀ ਮਤਲਬ, ਤਾਂ ਡਾਢੇ ਗੱਚ ਬੱਧੇ ਰੋਣ ਦੀ ਤੇ ਫਿਰ ਕੀਰਨੇ ਪਾਉਣ ਦੀ ਆਵਾਜ਼ ਆਈ। ਕੋਈ ਕੀਰਨੇ ਪਾ ਰਹੀ ਹੈ, ਉਹਦੀ ਆਵਾਜ਼ ਆਈ। ਆਵਾਜ਼ ਕਿੱਦਾਂ ਦੀ ਸੀ, ਕੀ ਬੋਲ ਰਹੀ ਸੀ? ਤੇਰੇ ਹਾਂ ਜੋਗ ਨਾਹੀ, ਤੇਰੀ ਸਦਾਵਦੀ ਹਾਂ, ਲਾਈ ਜੇ ਆਪ ਲੜਸੀ, ਲਾਈ ਦੀ ਪਾਲ ਸਾਈਂ। ਸ਼ਰਮਾਂ ਨਿਭਾ ਦੇ ਸਾਈਆਂ, ਲੱਗੀਆਂ ਨੂੰ ਤੋੜ ਚਾੜ੍ਹੀਂ। ਚਰਨੀਂ ਲਗਾ ਕੇ ਆਂਦੀ, ਦਾਸੀ ਨੂੰ, ਦਾਸੀ ਨੂੰ ਪਾਰ ਲਾਈਂ। ਔਗਣ ਨਾ ਵੇਖ ਮੇਰੇ, ਦੇਖੀਂ ਗੁਣ ਆਪਣੇ ਤੂੰ।
ਆਪਣੀ ਜੇ ਆਪ ਕੀਤੀ, ਆਪੇ ਦੇਈ ਨਿਭਾਈ। ਨਿਮਾਣੇ ਜੋ ਮਾਣ ਲੀਤੇ, ਕੀਤੇ ਜੋ ਆਪਣੇ ਤੈਂ। ਅਪਣਤ ਦੀ ਤੂੰ ਲੱਜਿਆ, ਆਪੇ ਹੀ ਪਾਲ ਸਾਈਂ। ਆਵੀਂ ਹੇ ਕੰਤ ਪਿਆਰੇ, ਆਵੀਂ ਸਿਰ ਦੇ ਮੇਰੇ ਮਾਲਕ, ਦੇਵੀਂ ਦੀਦਾਰ ਆਪੇ, ਆਪੇ ਹੀ ਪਾਰ ਲਾਈਂ। ਇਹ ਆਵਾਜ਼ਾਂ ਬੇਬੇ ਨਾਨਕੀ ਦੇ ਕੰਨਾਂ 'ਚ ਪੈ ਰਹੀਆਂ ਨੇ। ਇਸ ਕੀਰਨੇ ਨੂੰ ਬੇਬੇ ਨੇ ਸੁਣਿਆ, ਆਹ, ਜਗਤ ਗੁਰੂ ਨਾਨਕ ਦੀ ਇਸਤਰੀ ਸੁਲੱਖਣੀ ਬਿਲਕ ਰਹੀ ਹੈ। ਭਾਵੇਂ ਪਤੀ ਦੇ ਦੈਵੀ ਸਰੂਪ ਨੂੰ ਨਹੀਂ ਸਿਆਣਦੀ, ਪਰ ਪਤੀ ਪ੍ਰੇਮ ਦਾ ਵਿਛੋੜਾ ਕਿੰਨਾ ਡੂੰਘਾ ਹੈ। ਪਤੀ ਨੂੰ ਗੁਰੂ ਨਹੀਂ ਜਾਣਦੀ। ਮਾਤਾ ਸੁਲੱਖਣੀ ਨੇ, ਜਿਵੇਂ ਬੇਬੇ ਨਾਨਕੀ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਗੁਰੂ ਕਰਕੇ ਪਛਾਣਿਆ ਤੇ ਮੱਥਾ ਵੀ ਟੇਕਿਆ। ਦੇਖੋ, ਨਹੀਂ ਭੈਣ ਭਰਾ ਨੂੰ ਮੱਥਾ ਨਹੀਂ ਟੇਕਦੀ ਹੁੰਦੀ। ਭਰਾ ਭਾਵੇਂ ਵੱਡਾ ਵੀ ਕਿਉਂ ਨਾ ਹੋਵੇ, ਆਪਣੀ ਭੈਣ ਨੂੰ ਮੱਥਾ ਟੇਕਦਾ ਹੁੰਦਾ ਹੈ। ਇਹ ਮਰਯਾਦਾ ਹੈ। ਪਰ ਬੇਬੇ ਨਾਨਕੀ ਨੇ ਗੁਰੂ ਨਾਨਕ ਸਾਹਿਬ ਨੂੰ ਮੱਥਾ ਟੇਕਿਆ ਗੁਰੂ ਸਮਝ ਕੇ, ਆਪ ਸਿੱਖਣੀ ਬਣੀ। ਪਰ ਉਹ ਮਾਤਾ ਸੁਲੱਖਣੀ ਆਪਦੇ ਪਤੀ ਨੂੰ ਗੁਰੂ ਨਹੀਂ ਜਾਣਦੀ, ਪਰ ਪਤੀ ਨੂੰ ਪਿਆਰਾ ਪਤੀ ਕਰਕੇ ਪਿਆਰਦੀ ਹੈ ਤੇ ਬਿਲਕਦੀ ਹੈ। ਵਰ੍ਹੇ ਹੀ ਜਿਸ ਬਿਲਕਦੀ ਦੇ ਪਿਆਰੇ ਨੂੰ ਵਿਛੜਿਆਂ ਬੀਤ ਗਏ ਤੇ ਸੋ ਤੱਕ ਨਾ ਆਈ, ਸੋ ਕਹੀਏ ਖਬਰ, ਤੇ ਕਦੇ ਖਬਰ ਤੱਕ ਨਹੀਂ ਆਈ ਗੁਰੂ ਨਾਨਕ ਸਾਹਿਬ ਦੀ ਵੀ ਕਿੱਥੇ ਹਨ, ਠੀਕ ਵੀ ਨੇ, ਬਿਮਾਰ ਠਮਾਰ ਹੋ ਗਏ, ਭੁੱਖੇ ਐ, ਰੱਜੇ ਐ, ਕਦੇ ਖਬਰ ਨਾ ਆਈ। ਉਸ ਬਿਰਹਣੀ ਦੇ ਦੁੱਖ ਨੂੰ ਕੋਈ ਹੋਰ ਨਹੀਂ ਜਾਣ ਸਕਦਾ, ਉਹ ਆਪ ਹੀ ਜਾਣ ਸਕਦੀ ਹੈ। ਇਸ ਤਰ੍ਹਾਂ ਦੀਆਂ ਵਿਚਾਰਾਂ ਕਰਦੀ ਬੇਬੇ ਅੱਗੇ ਵਧੀ, ਜਾ ਕੇ ਆਪਦੀ ਭਾਬੀ ਨੂੰ ਗਲਵੱਕੜੀ ਪਾ ਲਈ। ਰੋਂਦੀ ਦੇ ਨੈਣ ਪੂੰਝੇ ਤੇ ਆਖਣ ਲੱਗੇ ਬੇਬੇ ਜੀ, ਪਿਆਰੀ ਭਾਬੀ, ਰੋ ਨਾ। ਸੁਲੱਖਣੀ ਕਹਿਣ ਲੱਗੀ, ਬੇਬੇ, ਰੋਵਾਂ ਨਾ ਤਾਂ ਦੱਸ ਹੋਰ ਕੀ ਕਰਾਂ? ਮੇਰੇ ਜਿਉਣ ਦਾ ਕੋਈ ਹੱਜ ਹੈ? ਡਿੱਠਿਆਂ ਬਾਝੋਂ ਕੰਤ ਦੇ ਜੀਵਨ ਦਾ ਕੀ ਹੱਜ, ਕਦੇ ਨਾ ਸੁਖ ਕਰ ਬੈਠੀ ਆਂ, ਦਰਸ਼ਨ ਨਾ ਪਾਇਆ ਰੱਜ। ਦੋਸ਼ ਕੀ ਦੇਵਾਂ ਕਿਸੇ ਨੂੰ, ਮੈਨੂੰ ਨਾਹੀ ਚੱਜ। ਚੱਜ ਵਿਹੂਣੇ ਰੋਵਦੇ, ਰੋਵਣ ਬੁੱਕੀਂ ਛੱਜ।
ਮਾਤਾ ਸੁਲੱਖਣੀ ਜੀ ਇਉਂ ਬੇਨਤੀ ਕਰਕੇ ਦੱਸਦੇ ਆ। ਇਹ ਸੁਣ ਕੇ ਬੇਬੇ ਦੀਆਂ ਆਪਣੀਆਂ ਆਪ ਦੀਆਂ ਅੱਖਾਂ ਵੀ ਭਰ ਆਈਆਂ, ਪਰ ਸੰਭਲ ਕੇ ਬੋਲੀ, ਤੂੰ ਫਿਕਰ ਨਾ ਕਰ, ਹੁਣ ਆਉਂਦੇ ਆ ਭਾਬੀ ਜੀ, ਉਹਨਾਂ ਦਾ ਬਿਰਦ ਹੈ, ਹੁਣ ਆਉਣਗੇ, ਤੂੰ ਜੇਰਾ ਰੱਖ। ਸੁਲੱਖਣੀ ਕਹਿਣ ਲੱਗੀ, ਜੇਰਾ ਕੀ ਕਰਾਂ, ਮੇਰਾ ਕੀ ਹੈ, ਮੇਰਾ ਕੀ ਬਣਿਆ ਹੈ? ਬੇਬੇ ਨੇ ਆਖਿਆ, ਤੇਰਾ ਮਾਲਕ ਸਾਈਂ ਦੀ ਜੋਤ ਹੈ ਤੇ ਤੂੰ ਪੁੱਛਦੀ ਆਂ ਵੀ ਤੇਰਾ ਕੀ ਬਣਿਆ? ਤੇਰਾ ਤਾਂ ਲੋਕ ਪਰਲੋਕ ਬਣਿਆ। ਸੁਲੱਖਣੀ ਕਹਿਣ ਲੱਗੀ, ਰੋਂਦੀ ਦੇ ਦੀਦੇ ਖਾਲੀ ਹੋ ਗਏ, ਉਡੀਕਾਂ ਕਰਦੀ ਦਾ ਸਿਰ ਸੱਖਣਾ ਹੋ ਗਿਆ। ਸੁਹਾਗ ਪਾ ਕੇ ਇੱਕ ਦਿਨ ਵੀ ਸੁਹਾਗ ਦਾ ਸਵਾਦ ਨਾ ਦੇਖਿਆ। ਜਿਸ ਦਿਨ ਦੀ ਸੁਹਾਗ ਮਹਿੰਦੀ ਹੱਥ ਲਾਈ, ਉਸ ਦਿਨ ਦੀ ਰੋਂਦੀ ਨੂੰ ਆਹ ਦਿਨ ਆ ਗਏ। ਬੇਬੇ ਨਾਨਕੀ ਕਹਿਣ ਲੱਗੀ, ਭਾਬੀ ਦੁੱਖ ਨਾ ਕਰ, ਤੂੰ ਸੱਚਮੁੱਚ ਹੀ ਸੁਲੱਖਣੀ ਐ, ਧੰਨ ਤੇਰੇ ਭਾਗ ਹਨ। ਜੇ ਤੂੰ ਇੱਕੋ ਗੱਲ ਕਰ ਲਵੇਂ ਤਾਂ ਤੇਰੇ ਜਿਹਾ ਕੋਈ ਹੋਰ ਦੇਹਧਾਰੀ ਉੱਚਾ ਨਹੀਂ ਹੋ ਸਕਦਾ। ਕੀ ਕਰੇ? ਪਤੀ ਵਿੱਚ ਪਰਮੇਸ਼ਰ ਨੂੰ ਵੇਖ, ਪਤੀਪਣੇ ਦੇ ਮਾਣ ਦਾਅਵੇ ਨੂੰ ਛੱਡ, ਸੰਸਾਰ ਦੇ ਮੋਹ ਪਿਆਰ ਨੂੰ ਨਾ ਵੇਖ, ਉਹ ਤਾਂ ਜੋਤ ਹੈ, ਤੂੰ ਜੋਤ ਦੇ ਦਰਸ਼ਨ ਪਾ। ਜੇ ਤੇਰਾ ਸੁਹਾਗ ਤੈਨੂੰ ਥਿਰ ਸੁਹਾਗ ਦੱਸੇ। ਤੇਰਾ ਪਤੀ ਕੋਈ ਆਮ ਜੀਵ ਨਹੀਂ, ਉਹ ਤਾਂ ਪਰਮੇਸ਼ਰ ਹੈ, ਜਗਤ ਨੂੰ ਤਾਰਨ ਆਇਆ ਹੈ, ਸੰਸਾਰ ਦਾ ਉਧਾਰ ਕਰ ਰਿਹਾ ਹੈ। ਦੇਖ ਤਾਂ ਸਹੀ ਧਰਤੀ ਪ੍ਰਿਥਵੀ ਕਿਵੇਂ ਵਿਲਕ ਰਹੀ ਹੈ, ਉਸ ਨੂੰ ਠੰਡ ਪਾ ਰਿਹਾ ਹੈ। ਤੂੰ ਜੋ ਸੀੜਾ ਕੱਟ ਰਹੀ ਹੈ, ਸੰਸਾਰ ਉੱਤੇ ਪਰਉਪਕਾਰ ਹੋ ਰਿਹਾ। ਸੀੜਾ ਕੱਟ ਰਹੀ ਮਤਲਬ ਤੂੰ ਵਿਛੋੜੇ ਦਾ ਦੁੱਖ ਕੱਟ ਰਹੀ ਹੈ, ਇਹ ਤਾਂ ਸੰਸਾਰ ਦੇ ਉੱਤੇ ਤੇਰਾ ਪਰਉਪਕਾਰ ਹੋ ਰਿਹਾ ਹੈ ਤੇ ਭਗਵੰਤ ਤੈਨੂੰ ਇਸ ਦਾ ਫਲ ਦੇਵੇਗਾ। ਹਾਂ, ਤੈਨੂੰ ਸਾਈਂ ਦੇ ਦਰੋਂ ਸੀੜੇ ਦਾ ਫਲ ਜ਼ਰੂਰ ਮਿਲੇਗਾ, ਤੂੰ ਭਾਗਾਂ ਵਾਲੀ ਹੋਏਂਗੀ। ਇਹ ਤੇਰੇ ਕੀਰਨੇ ਸੰਸਾਰ ਦੇ ਕੀਰਨੇ ਮੇਟ ਰਹੇ ਹੈ, ਤੇਰੇ ਬਿਰਹੋਂ ਤੋਂ ਸੰਸਾਰ ਦਾ ਬਿਰਹ ਕੱਟਿਆ ਜਾ ਰਿਹਾ ਹੈ। ਪਿਆਰੀ ਭੈਣ, ਹੀਰੇ ਨੂੰ ਹੀਰਾ ਵਿੰਨ੍ਹ ਰਿਹਾ ਹੈ, ਤੇਰੇ ਦੁੱਖ ਸੰਸਾਰ ਦਾ ਦੁੱਖ ਦੂਰ ਕਰ ਰਹੇ ਹੈ। ਸੁਲੱਖਣੀ ਕਹਿਣ ਲੱਗੀ, ਇਹ ਗੱਲ ਮੇਰੇ ਮਨ ਨਾ ਲੱਗੀ, ਪਰ ਨਾ ਲੱਗੀ। ਤੁਸੀਂ ਸੱਚ ਆਖਦੇ ਹੋ, ਪਰ ਮੈਂ ਕੁੰਢਦੇ ਜੀ ਵੀ ਲੱਗੀ। ਬੇਬੇ ਕਹਿਣ ਲੱਗੀ, ਇੱਕ ਵੇਰ ਵੀਰ ਜੀ ਨੇ ਤੁਹਾਨੂੰ ਪਾਰ ਬ੍ਰਹਮ ਦੇ ਕੌਤਕਾਂ ਦਾ ਦਰਸ਼ਨ ਵੀ ਕਰਾਇਆ ਸੀ ਤੇ ਪ੍ਰਿਥਵੀ ਦਾ ਸੰਤਾਪ ਪ੍ਰਤੱਖ ਦਿਖਾਇਆ ਸੀ। ਫੇਰ ਦੱਸਿਆ ਸੀ ਕਿ ਅਸੀਂ ਪਿਆਰੇ ਵਾਹਿਗੁਰੂ ਦਾ ਆਹ ਕੰਮ ਕਰਨਾ ਹੈ। ਬੇਬੇ ਨਾਨਕੀ ਮਾਤਾ ਸੁਲੱਖਣੀ ਨੂੰ ਕਹਿੰਦੀ ਆ ਵੀ ਇੱਕ ਵਾਰੀ ਤੈਨੂੰ ਕੌਤਕ ਵਿਖਾਇਆ ਤਾਂ ਸੀਗਾ, ਤੇ ਮਹਾਰਾਜ ਨੇ ਕਿਹਾ ਸੀ ਵੀ ਅਸੀਂ ਰੱਬ ਦੇ ਆਹ ਕੰਮ ਕਰਨੇ ਆ, ਤੈਨੂੰ ਦੱਸਿਆ ਤਾਂ ਸੀਗਾ। ਸੁਲੱਖਣੀ ਕਹਿਣ ਲੱਗੀ, ਸੱਚ ਹੈ ਬੇਬੇ, ਪਰ ਮੇਰੇ ਮਨ ਉੱਤੇ ਪਤਾ ਨਹੀਂ ਕਿਹੋ ਜਿਹੀ ਮਾਇਆ ਪਈ ਹੋਈ ਹੈ, ਮੈਨੂੰ ਇਹ ਗੱਲ ਤਾਂ ਯਾਦ ਹੀ ਨਹੀਂ ਆਉਂਦੀ, ਇੱਕੋ ਹੀ ਹੌਂਕਾ ਖਾਈ ਜਾਂਦਾ ਜੋ ਮੇਰਾ ਪਤੀ ਮੇਰੇ ਪਾਸ ਕਿਉਂ ਨਹੀਂ ਰਹਿੰਦਾ, ਸਾਡਾ ਘਰ ਇੱਕ ਗ੍ਰਸਤੀਆਂ ਵਾਂਗੂ ਬਸਦਾ ਘਰ ਕਿਉਂ ਨਹੀਂ ਬਣਦਾ। ਇਹ ਮਾਤਾ ਸੁਲੱਖਣੀ ਜੀ ਬੇਨਤੀ ਕਰਦੇ ਆ। ਬੇਬੇ ਕਹਿਣ ਲੱਗੀ, ਆ ਭਾਬੀ ਘਰ ਚੱਲੀਏ, ਹੁਣ ਬਹੁਤ ਵੱਡਾ ਦਿਨ ਚੜ੍ਹ ਗਿਆ। ਸੁਲੱਖਣੀ ਕਹਿੰਦੀ ਆ, ਮੇਰਾ ਜੀ ਕਰਦਾ ਇੱਥੇ ਹੀ ਬੈਠੀ ਰਹਾਂ ਤੇ ਰੋਂਦੀ ਹੋਈ ਰਹਾਂ ਬਸ। ਬੇਬੇ ਨੇ ਬਹੁਤ ਪਿਆਰ ਦਿੱਤਾ ਤੇ ਚਿਰ ਮਗਰੋਂ ਠੰਡਿਆਂ ਕਰਕੇ ਘਰ ਲੈ ਆਂਦਾ। ਇਹ ਦਿਨ ਬੀਤ ਗਿਆ, ਦੂਆ ਵੀ ਗਿਆ, ਪਰ ਮਾਤਾ ਸੁਲੱਖਣੀ ਦੇ ਅੱਥਰੂ ਨਾ ਸੁੱਕੇ। ਉਸ ਜਗਤ ਗੁਰੂ ਦੇ ਮੋਹ ਨਾਲ ਭਰੀ, ਪਰ ਪਤੀ ਨੂੰ ਪਰਮੇਸ਼ਰ ਦੀ ਘੱਲੀ ਜੋਤ ਨਾ ਪਛਾਣ ਸਕਣ ਵਾਲੀ ਸੁਲੱਖਣੀ ਇੱਕ ਡਾਲ ਅੱਥਰੂ ਕੇਰਦੀ ਤੇ ਹੌਂਕੇ ਭਰਦੀ ਰਹੀ। ਇਹ ਰੋਣਾ ਰੋਣਾ ਹੌਂਕੇ ਵਾਲਾ ਹੈ, ਤੋੜ ਵਾਲਾ ਹੈ ਤੇ ਸਾਕਦਾਰੀ ਦੇ ਦਾਅਵੇ ਭਰਿਆ ਘਬਰਾ ਵਾਲਾ ਰੋਣਾ ਹੈ। ਇਸ ਵਿੱਚ ਘਬਰਾਹਟ ਹੈ ਤੇ ਤੋੜ ਪੈਂਦੀ ਹੈ। ਰੋਂਦੀ ਤਾਂ ਉਧਰ ਬੇਬੇ ਵੀ ਹੈ, ਪਰ ਬੇਬੇ ਦੇ ਰੋਣ ਵਿੱਚ ਠੰਡ ਹੈ, ਰਸ ਹੈ ਤੇ ਟਿਕਾਊ ਹੈ। ਬੇਬੇ ਨਾਨਕੀ ਵੀ ਰੋਂਦੀ ਹੈ, ਪਰ ਬੇਬੇ ਨਾਨਕੀ ਦਾ ਰੋਣਾ ਹੈ ਜਿਹੜਾ ਉਹ ਸੱਚਾ ਵੈਰਾਗ ਹੈ। ਤੇ ਜਿਹੜਾ ਮਾਤਾ ਸੁਲੱਖਣੀ ਦਾ ਰੋਣਾ ਹੈ ਉਹ ਆਪਦੇ ਪਤੀ ਤੋਂ ਵਿਛੜੀ ਹੋਈ ਜਿਵੇਂ ਇੱਕ ਔਰਤ ਰੋਂਦੀ ਆ, ਉਹ ਇਉਂ ਰੋ ਰਹੀ ਹੈ। ਬਸ ਇਹੀ ਫਰਕ ਹੈ ਦੋਨਾਂ ਦਾ। ਤੀਜਾ ਦਿਨ ਆ ਗਿਆ, ਪੌ ਫੁੱਟ ਪਈ, ਮਿੱਠੀ ਮਿੱਠੀ ਹਵਾ ਵਗ ਪਈ। ਚਿੜੀ ਚਹੁਕੀ ਪਉ ਫੁੱਟੀ ਬਗਨ ਬਹੁਤ ਤਰੰਗ, ਅਚਰਜ ਰੂਪ ਸੰਤਨ ਰਚੇ ਨਾਨਕ ਨਾਮ ਹੈ ਰੰਗ। ਬੇਬੇ ਆਪਣੇ ਘਰ ਬੈਠੀ ਲੱਸੀ ਰਿੜਕ ਰਹੀ ਸੀ, ਇੱਕ ਹੱਥ ਮੱਖਣ ਭਰਿਆ ਸੀ, ਆਸਾ ਦੀ ਵਾਰ ਦਾ ਪਾਠ ਕਰ ਰਹੀ ਸੀ ਕਿ ਸਤਿਗੁਰੂ ਵੀਰ ਦੀ ਨੂਰ ਭਰੀ ਨੁਹਾਰ ਡਿਉਢੀ ਲੰਘ ਕੇ ਵਿਹੜੇ ਵਿੱਚ ਆਉਂਦੀ ਤੇ ਨਿਰੰਕਾਰ ਦੀ ਗੂੰਜ ਨਾਲ ਗੂੰਜਦੀ ਹੋਈ ਦਿਸ ਪਈ। ਗੁਰੂ ਮਹਾਰਾਜ ਜੀ ਆ ਗਏ ਆ। ਸੋ ਇੱਥੋਂ ਤੱਕ ਇਤਿਹਾਸ ਬਾਕੀ ਰਹਿੰਦਾ ਕੱਲ੍ਹ ਦੇ ਸਮੇਂ ਵਿੱਚ ਆਪਾਂ ਸਰਵਣ ਕਰਾਂਗੇ। ਗੁਰੂ ਮਹਾਰਾਜ ਜੀ ਆਏ ਹੈ ਬੇਬੇ ਨਾਨਕੀ ਨੂੰ ਦਰਸ਼ਨ ਦੇਣ ਵਾਸਤੇ, ਮਾਤਾ ਸੁਲੱਖਣੀ ਨੂੰ ਦਰਸ਼ਨ ਦੇਣ ਵਾਸਤੇ। ਇਹ ਰਹਿੰਦਾ ਇਤਿਹਾਸ ਆਪਾਂ ਸਾਰਾ ਕੱਲ੍ਹ ਦੇ ਸਮੇਂ ਵਿੱਚ ਸਰਵਣ ਕਰਾਂਗੇ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।